ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ Phillaur ਹਾਏ ਹਾਏ, ਹਾਏ ਹਾਏ ਹਾਏ। ਬੀਡੀਪੀਓ Phillaur ਹਾਏ ਹਾਏ। ਬੀਡੀਪੀਓ ਮਾਮੀ ਮਰ ਗਈ, ਬੀਡੀਪੀਓ ਮਾਮੀ ਮਰ ਗਈ, ਮਰ ਗਈ।
ਮੇਰੀਓ ਬੱਚਿਓ, ਇਹ ਕੀ ਲੈ ਕੇ ਚੱਲੀ ਆ? ਤਿੰਨ ਲੱਖ ਭਾਈਚਾਰਾ ਇਹਦਾ ਕੋਈ ਹੈ ਨਹੀਂ ਸੀ। ਆ ਕੱਪੜੇ ਅਸੀਂ ਪਾਇਆ, ਇਹਦਾ ਕੋਈ ਹੈ ਨਹੀਂ ਸੀ। ਇਹ ਬਾਬਾ ਅਸੀਂ ਪਾਇਆ। ਵੇ ਆ ਜਾ, ਵੇ ਸਾਰੇ ਦੀ ਮੇਰੀ ਛਾਪ ਲਵਾ, ਵੇ ਦੁਨੀਆ ਤੋਂ ਚੰਗੀ ਆ।
ਮੁਰਦਾਬਾਦ, ਬੀਡੀਪੀਓ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਇੱਕ ਤੁਹਾਡੇ ਵੱਲੋਂ ਬੀਡੀਪੀਓ ਸਾਹਿਬ ਦਾ ਪੁਤਲਾ ਫੂਕਿਆ ਗਿਆ, ਕੀ ਸਾਰਾ ਮਾਮਲਾ?
ਅੱਜ ਬੀਡੀਪੀਓ Phillaur ਉਹਦਾ ਅੱਜ ਇੱਥੇ ਪੁਤਲਾ ਫੂਕਿਆ ਗਿਆ ਇਹ ਲੋਕ ਇਨਸਾਫ ਮੰਚ ਵੱਲੋਂ। ਜਿਹੜਾ ਲੰਮੇ ਸਮੇਂ ਤੋਂ ਗੰਦਾ ਪਾਣੀ ਆ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਪੈ ਰਿਹਾ, ਜਿਹੜਾ ਪਾਣੀ ਆ ਰਾਮਗੜ੍ਹ ਦਾ ਕੁਛ ਪੰਜ ਦਾ, ਉਹ ਲਗਾਤਾਰ ਚਾਰ ਸਾਲਾਂ ਤੋਂ ਜਿਹੜਾ ਪੈ ਰਿਹਾ। ਬੀਡੀਓ ਜਿਹੜੀ ਆ ਉਹ ਅੱਖਾਂ ਮੀਟ ਕੇ ਸੁੱਤੀ ਪਈ ਆ। ਇੱਥੇ ਦਾ ਜਿਹੜਾ ਸਰਕਾਰ ਆ ਉਹ ਅੱਖਾਂ ਮੀਟ ਕੇ ਸੁੱਤਾ ਪਿਆ। ਇਸ ਕਰਕੇ ਅੱਜ ਪਹਿਲਾ ਸਟੈਪ ਜਿਹੜਾ ਆ, ਅਸੀਂ ਅੱਜ ਬੀਡੀਓ ਦਾ ਪੁਤਲਾ ਫੂਕਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਮਸਲਾ ਹੱਲ ਨਾ ਹੋਇਆ ਤੇ ਇਹਨਾਂ ਦੇ ਸਰਕਾਰਾਂ ਦੇ ਪੁਤਲੇ ਫੂਕਾਂਗੇ, ਜਿਹਦੇ ਵਿੱਚ ਪੰਚਾਇਤ ਮੰਤਰੀ ਹੋਊਗਾ, ਜਿਹਦੇ ਵਿੱਚ ਭਗਵੰਤ ਮਾਨ ਹੋਊਗਾ, ਉਹਨਾਂ ਦੇ ਪੁਤਲੇ ਫੂਕਾਂਗੇ। ਜੇ ਮਸਲਾ ਹੱਲ ਨਾ ਹੋਇਆ, ਇੱਥੇ ਵੱਡਾ ਇਕੱਠ ਕਰਕੇ ਪੰਦਰਾਂ ਤਰੀਕ ਨੂੰ ਤੇ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ, ਸ਼ਹਿਰ ਦੇ ਵਿੱਚ ਰੋਸ ਮਾਰਚ ਕਰਾਂਗੇ।
ਜੇ ਮੈਂ ਗੱਲ ਕਰਾਂ, ਪਿਛਲੇ ਤੁਸੀਂ ਤਿੰਨ ਚਾਰ ਦਿਨ ਤੋਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕਿਸੇ ਰਾਜਨੀਤਿਕ ਆਗੂ ਨੇ ਜਾਂ ਬੀਡੀਪੀਓ ਸਾਹਿਬ ਨੇ ਤੁਹਾਡੇ ਨਾਲ ਆ ਕੇ ਕੋਈ ਸੰਪਰਕ ਕੀਤਾ, ਕੋਈ ਧਰਨਾ?
ਬਿਲਕੁਲ ਜੀ, ਲਗਭਗ ਚੌਥਾ ਦਿਨ ਅੱਜ, ਚਾਰ ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠਿਆਂ ਨੂੰ। ਕਿਸੇ ਨੇ ਵੀ ਅਧਿਕਾਰੀ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹ ਵੀ ਸਾਡਾ ਸਬਰ ਦੇਖਦੇ ਵੀ ਇਹਨਾਂ ਦਾ ਕਿੰਨਾ ਕੁ ਸਬਰ ਆ। ਸਾਡਾ ਜਿਹੜਾ ਸਬਰ ਆ ਬਹੁਤ ਲੰਬਾ ਆ। ਇਹ ਯਾਦ ਕਰ ਲੈਣ ਜਿਹੜਾ ਦਿੱਲੀ ਦਾ ਸੰਘਰਸ਼ ਸੀ, ਲਗਭਗ ਸਾਲ ਉੱਥੇ ਲੜ ਕੇ ਆਏ ਸੀ। ਜਿਹੜਾ ਮੋਦੀ ਕਹਿੰਦਾ ਸੀ ਵੀ ਮੈਨੂੰ ਕੋਈ ਝੁਕਾ ਨਹੀਂ ਸਕਦਾ, ਉਹਦੀ ਧੌਣ ਤੋਂ ਕੀਲਾ ਕੱਢ ਕੇ ਆਏ ਸੀ। ਇਹ ਪੰਜਾਬ ਦੇ ਲੋਕ ਸੀ ਉੱਥੇ ਗਏ ਸੀ। ਇਸ ਕਰਕੇ ਸਾਡਾ ਸਬਰ ਜਿਹੜਾ ਆ ਉਹਨੂੰ ਪਰਖਣ ਦੀ ਲੋੜ ਨਹੀਂ। ਇਤਿਹਾਸ ਆ ਸਾਡਾ ਸਬਰ ਆ ਜਿਹੜਾ ਉਹ ਇਤਿਹਾਸ ਦੇ ਵਿੱਚ ਲਿਖਿਆ ਗਿਆ। ਇਸ ਕਰਕੇ ਅਸੀਂ ਇਹ ਬੀਡੀਪੀਓ ਨੂੰ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਪਾਣੀ ਦਾ ਮਸਲਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ ਤੇ ਉਤਰਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Phillaur ਪ੍ਰਸ਼ਾਸਨ ਮੁਰਦਾਬਾਦ।